ਇੱਕ ਦਿਨ ਪਿਤਾ ਨੇ ਆਖਿਆ, ਪੁੱਤਰ, ਤੂੰ ਆਪਣੇ ਘਰ ਦੀਆਂ ਗਊਆਂ ਮਹੀਆਂ ਚਾਰ ਲਿਆਇਆ ਕਰ। ਅੱਗੇ ਤਾਂ ਨੌਕਰ ਜਾਂਦੇ ਨੇ, ਹੁਣ ਤੁਸੀਂ ਆਪ ਜਾਓ, ਅੱਛੀ ਤਰ੍ਹਾਂ ਰਜਾ ਕੇ ਲਿਆਇਆ ਕਰੋ, ਨਾਲੇ ਬਾਹਰ ਫਿਰ ਕੇ ਪ੍ਰਸੰਨ ਰਵੇਂਗਾ, ਤੇਰਾ ਮਨ ਪਰਚਿਆ ਰਵੇਗਾ। ਤਾਂ ਸ੍ਰੀ ਗੁਰੂ ਨਾਨਕ ਜੀ ਬੋਲੇ, ਪਿਤਾ ਜੀ, ਜੋ ਕੁਝ ਆਪ ਆਖੋਗੇ ਸੋਈ ਮੈਂ ਕਰਾਂਗਾ। ਜਦ ਵੱਡੀ ਸਵੇਰ ਹੋਈ ਤਾਂ ਗੁਰੂ ਜੀ ਨੂੰ ਕੁਝ ਖਾਣ ਵਾਸਤੇ ਪਿਤਾ ਜੀ ਨੇ ਅਤੇ ਮਾਤਾ ਜੀ ਨੇ ਲੜ ਵਿੱਚ ਬੰਨ੍ਹਤਾ, ਇਸ਼ਨਾਨ ਕਰਵਾ ਕੇ ਹੱਥ ਵਿੱਚ ਛਟੀ ਦਿੱਤੀ। ਸ੍ਰੀ ਗੁਰੂ ਜੀ ਗਊਆਂ ਮਹੀਆਂ ਦੇ ਰੱਸੇ ਖੋਲ੍ਹ ਕੇ ਬਾਹਰ ਲੈ ਗਏ, ਮਾਨੋ ਸ਼੍ਰੀ ਕ੍ਰਿਸ਼ਨ ਜੀ ਦੇ ਸਮਾਨ ਬਿਰਜ ਮੈਂ ਗਊਆਂ ਚਰਾਉਣ ਵਾਸਤੇ ਗਏ ਨੇ ਬਿੰਦਰਾਬਨ ਨੂੰ। ਅੱਗੇ ਮਹਾਰਾਜ ਜੀ ਗਊਆਂ ਨੂੰ ਚਰਾਉਂਦੇ ਇੱਕ ਸੁੰਦਰ ਸਥਾਨ ਦੇਖ ਕੇ ਇਕਾਂਤ ਬੈਠ ਗਏ, ਸਮਾਧੀ ਮੈਂ ਸਥਿਤ ਹੋ ਗਏ। ਸ਼੍ਰੀ ਪਰਮੇਸ਼ਰ ਜੀ ਦੀ ਬੰਦਗੀ ਮੈਂ ਲਿਵ ਲੀਨ ਹੋ ਗਏ। ਗਊਆਂ ਮਹੀਆਂ ਮਹਾਰਾਜ ਦੀਆਂ ਚਰਦੀਆਂ ਚਰਦੀਆਂ ਇੱਕ ਬੜੀ ਸੁੰਦਰ ਪੈਲੀ ਹਰੀ ਪ੍ਰਫੁੱਲਤ ਹੋਈ ਦੇਖ ਕੇ ਉਸ 'ਚ ਜਾ ਵੜੀਆਂ। ਸਾਰੀਆਂ ਚਰ ਕੇ ਰੱਜ ਕੇ ਉਸੇ ਖੇਤ ਵਿਖੇ ਬੈਠ ਰਹੀਆਂ, ਸੰਪੂਰਨ ਖੇਤ ਉਜਾੜਦੀਆਂ। ਇੰਨੇ ਮੈਂ ਖੇਤ ਦਾ ਮਾਲਕ ਆਇਆ, ਦੇਖੇ ਖੇਤ ਖਾ ਕੇ ਗਊਆਂ ਮਹੀਆਂ ਬੈਠ ਰਹੀਆਂ ਨੇ। ਉਹਨੇ ਗੁਰੂ ਨਾਨਕ ਜੀ ਨੂੰ ਆਖਿਆ, ਭਾਈ, ਤੂੰ ਪਟਵਾਰੀ ਦਾ ਪੁੱਤਰ ਹੈ, ਆ ਮੇਰੀ ਖੇਤੀ ਸਾਰੀ ਉਜਾੜ ਦਿੱਤੀ ਓ, ਇਸ ਉਜਾੜੇ ਦਾ ਜਵਾਬ ਕਰ, ਤੂੰ ਭਲਾ ਚਰਾਵਾ ਬਣਿਆ। ਗੁਰੂ ਨਾਨਕ ਸਾਹਿਬ ਜੀ ਆਖਿਆ, ਭਾਈ, ਤੇਰਾ ਕੁਝ ਨਹੀਂ ਉਜੜਿਆ, ਤੂੰ ਕਿਉਂ ਬੋਲਦਾ? ਕਿਆ ਹੋਇਆ ਜੋ ਕਿਸੇ ਪਸ਼ੂ ਨੇ ਮੂੰਹ ਪਾਇਆ, ਖੁਦਾਏ ਇਸੇ ਵਿੱਚ ਬਰਕਤ ਘੱਤ ਸੀ। ਪਰ ਉਹ ਚੁੱਪ ਨਾ ਕਰੇ, ਲੱਗਾ ਮਹਾਰਾਜ ਜੀ ਦੇ ਨਾਲ ਲੜਨ। ਨਾਨਕ ਜੀ ਉਹ ਜ਼ਿਮੀਂਦਾਰ ਦੋਵੇਂ ਝਗੜਦੇ ਝਗੜਦੇ ਰਾਏ ਬੁਲਾਰ ਦੇ ਪਾਸ ਆ ਗਏ। ਰਾਏ ਬੁਲਾਰ ਤਲਵੰਡੀ ਦਾ ਹਾਕਮ ਹੈ। ਉਹ ਖੇਤ ਵਾਲੇ ਪੁਕਾਰ ਕੀਤੀ, ਰਾਏ ਜੀ, ਤੇਰੇ ਪਟਵਾਰੀ ਦੇ ਪੁੱਤਰ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ। ਪਾਸੋਂ ਲੋਕਾਂ ਆਖਿਆ ਜੋ ਨਾਨਕ ਦਾ ਦੀਵਾਨਾ, ਪਰ ਕਾਲੂ ਨੂੰ ਸੱਦੋ। ਰਾਏ ਨੇ ਕਾਲੂ ਨੂੰ ਸਦਵਾਇਆ। ਜਦੋਂ ਕਾਲੂ ਆਇਆ, ਰਾਏ ਨੇ ਆਖਿਆ, ਕਾਲੂ, ਤੂੰ ਇਹ ਪੁੱਤਰ ਨੂੰ ਸਮਝਾਉਂਦਾ ਨਹੀਂ ਜੋ ਗਰੀਬ ਦਾ ਖੇਤ ਉਜਾੜ ਆਇਆ, ਭਲਾ ਦੀਵਾਨਾ ਕਰ ਛੱਡਿਆ ਈ?
ਭਾਈ ਜਾ ਕੇ ਇਹਦਾ ਉਜਾੜਾ ਭਰ ਦੇ, ਨਹੀਂ ਤਾਂ ਇਹ ਤੁਰਕ ਹੈ, ਪੁਕਾਰ ਕਰਸੀ। ਕਾਲੂ ਆਖਿਆ, ਰਾਏ ਜੀ, ਮੈਂ ਕਿਆ ਕਰਾਂ? ਇਹ ਤਾਂ ਮਸਤਾਨਾ ਹੋ ਰਹਿੰਦਾ, ਕੁਝ ਨਹੀਂ ਆਖਦਾ। ਨਾਨਕ ਜੀ ਆਖਿਆ, ਕਾਲੂ ਜੀ, ਤੂੰ ਜਾ ਕੇ ਉਜਾੜਾ ਭਰ ਦੇ, ਹੋਰ ਮੈਂ ਕੁਝ ਨਹੀਂ ਆਖਦਾ। ਤੇ ਨਾਨਕ ਜੀ ਆਖਿਆ, ਰਾਏ ਜੀ, ਤੁਸੀਂ ਕਿਉਂ ਲੜਦੇ ਹੋ? ਉੱਥੇ ਤਾਂ ਇੱਕ ਬੂਟਾ ਵੀ ਨਹੀਂ ਉਜੜਿਆ, ਕਿਸੇ ਪਸ਼ੂ ਪੈਰ ਵੀ ਨਹੀਂ ਪਾਇਆ, ਇਹ ਤਾਂ ਐਵੇਂ ਹੀ ਕੂਕਦਾ। ਉਹ ਜ਼ਿਮੀਂਦਾਰ ਬੋਲਿਆ, ਮੇਰਾ ਸਾਰਾ ਖੇਤ ਉੱਜੜ ਗਿਆ ਤੇ ਮੈਂ ਝੂਠਾ, ਮੇਰਾ ਨਿਆਂ ਕਰੋ, ਉੱਥੇ ਇੱਕ ਬੂਟਾ ਵੀ ਨਹੀਂ ਰਿਹਾ। ਤਾਂ ਗੁਰੂ ਨਾਨਕ ਜੀ ਆਖਿਆ, ਰਾਏ ਜੀ, ਤੁਸੀਂ ਆਪਣਾ ਆਦਮੀ ਭੇਜ ਦਿਓ, ਉੱਥੇ ਤਾਂ ਇੱਕ ਪੱਠਾ ਵੀ ਨਹੀਂ ਟੁੱਕਿਆ। ਰਾਏ ਬੁਲਾਰ ਨੇ ਆਪਣੇ ਪਿਆਦੇ ਭੇਜ ਦਿੱਤੇ, ਉਹ ਜਾ ਕੇ ਦੇਖਣ, ਖੇਤੀ ਸਾਰੀ ਸਾਬਤ ਖੜ੍ਹੀ ਹੈ, ਇੱਕ ਪੱਠਾ ਵੀ ਨਹੀਂ ਖਾਧਾ ਗਿਆ। ਚੁਫੇਰੇ ਫਿਰ ਕੇ ਦੇਖਿਆ, ਕਿਧਰੇ ਪਸ਼ੂ ਦਾ ਖੋਜ ਵੀ, ਖੁਰਾ ਵੀ ਨਜ਼ਰ ਨਹੀਂ ਆਇਆ। ਉਹ ਜ਼ਿਮੀਂਦਾਰ ਵੇਖ ਕੇ ਅਚਰਜ ਹੋ ਗਿਆ। ਪਿਆਦੇ ਮੁੜ ਆਏ, ਆਖਣ ਲੱਗੇ, ਰਾਏ ਜੀ, ਖੇਤੀ ਤਾਂ ਸਾਰੀ ਖੜ੍ਹੀ ਹੈ, ਇੱਕ ਬੂਟਾ ਵੀ ਨਹੀਂ ਟੁੱਕਿਆ। ਰਾਏ ਬੁਲਾਰ ਨੇ ਖੇਤੀ ਵਾਲੇ ਨੂੰ ਝੂਠਾ ਕੀਤਾ। ਸ੍ਰੀ ਗੁਰੂ ਨਾਨਕ ਜੀ ਅਤੇ ਕਾਲੂ ਦੋਵੇਂ ਘਰ ਨੂੰ ਮੁੜ ਆਏ।